ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਜਿਹੜੀ ਹੁਣ ਮੌਜੂਦਾ ਸਥਿਤੀ ਹੈ ਕਣਕ ਦੀ ਫਸਲ ਦੇ ਵਿੱਚ। ਕਿਸਾਨ ਵੀਰਾਂ ਦੇ ਸਵਾਲ ਆ ਰਹੇ ਆ। ਮੁੱਖ ਤੌਰ 'ਤੇ ਇਹ ਸਵਾਲ ਆ ਕਿ ਪੱਤਿਆਂ ਦੇ ਉੱਤੇ ਧੱਬੇ ਪੈ ਰਹੇ ਆ, ਸਲੇਟੀ ਰੰਗ ਦੇ, ਭੂਰੇ ਰੰਗ ਦੇ, ਬੂਟਿਆਂ ਦੀ ਦੌਗੀਆਂ ਦੇ ਵਿੱਚ ਗਰੋਥ ਨਹੀਂ ਹੋ ਰਹੀ, ਜੜ੍ਹਾਂ ਦੀ ਗਰੋਥ ਨਹੀਂ ਪ੍ਰੋਪਰ ਹੋ ਰਹੀ, ਵਾਧਾ ਰੁਕਿਆ ਹੋਇਆ, ਜਾਂ ਕਈ ਥਾਵਾਂ 'ਤੇ ਪੱਤੇ ਸੁੱਕ ਰਹੇ ਜਾਂ ਬੂਟੇ ਸੁੱਕ ਰਹੇ। ਇਹਦੀ ਬਾਬਤ ਆਪਾਂ ਕੱਲ੍ਹ ਇੱਕ ਵੀਡੀਓ ਫੇਸਬੁੱਕ ਪੇਜ 'ਤੇ ਤੁਹਾਡੇ ਨਾਲ ਕਲਿੱਪ ਸਾਂਝੀ ਕੀਤੀ ਸੀ। ਕਿਸਾਨ ਵੀਰ ਦਾ ਸਵਾਲ ਆਇਆ ਸੀ, ਕਿਸਾਨ ਵੀਰ ਦਾ ਵੀਡੀਓ ਕਲਿੱਪ ਭੇਜ ਕੇ ਕਿ ਜਿਹੜੇ ਮੇਰੇ ਬੂਟਿਆਂ ਦੇ ਵਿੱਚ ਇਸ ਤਰ੍ਹਾਂ ਦੀ ਸਮੱਸਿਆ ਆ ਰਹੀ, ਤਾਂ ਉਹ ਆਪਾਂ ਪੁੱਛਿਆ ਸੀ ਕਿਸਾਨ ਵੀਰਾਂ ਤੋਂ ਕਿ ਤੁਸੀਂ ਦੱਸੋ ਇਹਦੇ ਵਿੱਚ ਕੀ ਲੱਗਦਾ, ਅਤੇ ਉਸ ਤੋਂ ਬਾਅਦ ਫਿਰ ਆਪਾਂ ਅਪਡੇਟ ਕਰ ਦਿਆਂਗੇ, ਕਿਉਂਕਿ ਕਿਸਾਨ ਵੀਰ ਨੂੰ ਨਾਲ ਦੀ ਨਾਲ ਆਪਾਂ ਅਪਡੇਟ ਕਰਤਾ ਸੀਗਾ। ਤਾਂ ਇਹ ਇਹਦੇ ਵਿੱਚ ਕਈ ਕਿਸਾਨ ਵੀਰ ਕਹਿੰਦੇ ਜੀ ਥੋੜ੍ਹਾ ਜੜ੍ਹਾਂ ਦੇ ਵਿੱਚ ਨੀਮਾਟੋਡ ਦੀ ਸਮੱਸਿਆ, ਕਈ ਕਿਸਾਨ ਵੀਰ ਕਹਿੰਦੇ ਬਾਰਾਂ ਤਰੇੜ ਪਾ ਲਓ, ਵੱਖ ਵੱਖ ਤਰ੍ਹਾਂ ਦੇ ਜਿਹੜੇ ਕਿਸਾਨ ਵੀਰਾਂ ਦੇ ਸੀਗੇ। ਕਈ ਕਿਸਾਨ ਵੀਰਾਂ ਨੇ ਸਹੀ ਵੀ ਇਹਦੇ ਵਿੱਚ ਦੱਸਿਆ, ਜਿਹਦੇ ਵਿੱਚ ਮੈਂਗਨੀਜ਼ ਦਾ ਜਾਂ ਜ਼ਿੰਕ ਬਾਰੇ ਜ਼ਿਕਰ ਸੀਗਾ। ਤਾਂ ਮੁੱਖ ਤੌਰ 'ਤੇ ਤੁਹਾਨੂੰ ਕਿਸਾਨ ਵੀਰੋ ਮੈਂ ਪਹਿਲਾਂ ਵੀ ਵਾਰ-ਵਾਰ ਬੇਨਤੀ ਕਰਦਾ, ਹੁਣ ਇਸ ਟਾਈਮ ਜਿਹੜੀਆਂ ਨਿਸ਼ਾਨੀਆਂ ਤੁਹਾਨੂੰ ਦੋਗੀਆਂ ਦੇ ਵਿੱਚ ਬੂਟੇ ਸੁੱਕਣ ਦੀਆਂ ਜਾਂ ਪੱਤਿਆਂ ਦੇ ਉੱਤੇ ਧੱਬੇ ਪੈਣ ਦੀਆਂ, ਪੱਤੇ ਵਿਚਾਰੋਂ ਵਿਚਾਲਿਓਂ ਜਿਹੜੇ ਚਟਾਕ ਪੈ ਜਾਂਦਾ, ਪੱਤੇ ਵਿਚਾਲਿਓਂ ਟੁੱਟ ਕੇ ਲਮਕ ਜਾਂਦੇ ਆ, ਇਹ ਨਿਸ਼ਾਨੀਆਂ ਹੁਣ ਤੁਹਾਨੂੰ ਆਮ ਤੌਰ 'ਤੇ ਹੀ ਤੁਹਾਡੇ ਇੰਟੈਂਸਿਵ ਫਾਰਮਿੰਗ ਵਾਲੇ ਜਿਹੜੇ ਤਕਰੀਬਨ ਸਾਰੇ ਖੇਤ ਹੀ ਕਣਕ ਝੋਨਾ ਫਸਲੀ ਚੱਕਰ ਹੈ, ਜਿਨ੍ਹਾਂ ਜ਼ਮੀਨਾਂ ਦੇ ਵਿੱਚ ਖਾਸ ਤੌਰ 'ਤੇ ਫਸਲੀ ਰਹਿੰਦ ਖੂੰਹਦ ਨਹੀਂ ਵਹਿ ਰਹੀ, ਜਾਂ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਆਪਾਂ ਝੋਨੇ ਦੇ ਵਿੱਚ ਪ੍ਰੋਪਰ ਕੰਟੈਂਟ ਨਹੀਂ ਪਾਉਂਦੇ ਗੇ ਜ਼ਿੰਕ ਦਾ ਖਾਸ ਤੌਰ 'ਤੇ, ਕਿਉਂਕਿ ਜ਼ਿੰਕ ਦੀ ਵੀ ਆਪਾਂ ਸਪਰੇਅ ਝੋਨੇ ਦੇ ਵਿੱਚ ਵੀ ਕਰ ਲੈਂਦੇ ਹਾਂ। ਤਾਂ ਕਣਕ ਦੇ ਵਿੱਚ ਜੇ ਆਪਾਂ ਇੱਕ ਵਾਰ ਜ਼ਿੰਕ ਇੱਕ ਸਾਲ ਪਾਉਂਦੇ ਹਾਂ ਪੂਰਾ ਪ੍ਰੋਪਰ ਕੰਟੈਂਟ, ਉਹਦੇ ਵਿੱਚ ਕਈ ਵਾਰ ਕੀ ਹੁੰਦਾ ਕਿ ਪੂਰਾ ਕੰਟੈਂਟ ਆ ਜਿਹੜਾ ਉਹ ਜਿੱਥੇ ਖੇਤਾਂ ਦੇ ਵਿੱਚ ਘਾਟ ਆ, ਉਹ ਪੱਚੀ ਕਿਲੋ ਜ਼ਿੰਕ ਸਲਫੇਟ ਦੀ ਜਿਹੜੀ ਇੱਕੀ ਪਰਸੈਂਟ ਦੀ ਸਿਫਾਰਸ਼ ਆ, ਉਹ ਜੇ ਆਪਾਂ ਇਕਨੋਮਿਕਲੀ ਕਈ ਕਿਸਾਨ ਵੀਰ ਕਹਿੰਦੇ ਕਿ ਇੰਨਾ ਜਿਹੜਾ ਰੇਟ ਪੱਖੋਂ ਕਹਿ ਸਕਦੇ ਹਾਂ ਕਿ ਥੋੜ੍ਹਾ ਜਿਹਾ ਮਹਿੰਗਾ ਸੌਦਾ ਕਰਕੇ, ਤਾਂ ਉਹਦੇ ਵਿੱਚ ਫਿਰ ਤੁਸੀਂ ਜਿਹੜੀ ਹੈਗੀ ਸਪਰੇਅ ਕਰ ਸਕਦੇ ਹੋ। ਜਿਹੜੀ ਜੜ੍ਹਾਂ ਦੀ ਗਰੋਥ ਆ ਨਾ, ਜੜ੍ਹਾਂ ਦੀ ਗਰੋਥ ਦੇ ਵਿੱਚ ਫਾਸਫੋਰਸ ਦਾ, ਪੋਟਾਸ਼ ਦਾ ਅਤੇ ਕਣਕ 'ਚ ਜੇ ਆਪਾਂ ਕਹਿ ਲਈਏ ਜੇ ਜ਼ਿੰਕ ਪ੍ਰੋਪਰ ਕੰਟੈਂਟ ਹੈ ਨਹੀਂ ਗਾ, ਮੈਗਨੀਜ਼ ਪ੍ਰੋਪਰ ਹੈ ਨਹੀਂ, ਤਾਂ ਜਦੋਂ ਬੂਟੇ ਨੇ ਫੋਟੋ ਸਿਸਟਮ ਨਹੀਂ ਕੰਮ ਕਰੂਗਾ, ਜਿਹੜਾ ਬੂਟੇ ਦੇ ਵਿੱਚ ਫੋਟੋਸਿੰਥੈਸਿਸ ਪ੍ਰੋਪਰ ਨਹੀਂ ਹੋਊਗੀ, ਤਾਂ ਫਿਰ ਜੜ੍ਹਾਂ ਦੀ ਗਰੋਥ ਵੀ ਪ੍ਰੋਪਰ ਨਹੀਂ ਹੋਊਗੀ, ਬੂਟਾ ਜਿਹੜਾ ਵਧੂ ਫੁੱਲੂਗਾ ਨਹੀਂ ਗਾ। ਤਾਂ ਮੁੱਖ ਤੌਰ 'ਤੇ ਇਹੀ ਘਾਟ ਹੈ ਮੈਂਗਨੀਜ਼ ਜ਼ਿੰਕ ਘਾਟ ਦੀ ਜਿਹੜੀ ਹੈਗੀ ਹੈ, ਇਹ ਕੰਪਲੈਕਸ ਬਣਿਆ ਹੋਇਆ। ਤਾਂ ਜ਼ਿੰਕ ਦੇ ਵਿੱਚ ਵੀ ਜਿਹੜੇ ਬੂਟਿਆਂ ਦਾ ਵਾਧਾ ਰੁਕਦਾ, ਬੂਟੇ ਝਾੜੀ ਵਰਗੇ ਬਣ ਜਾਂਦੇ, ਬੂਟੇ ਦੀ ਗਰੋਥ ਪ੍ਰੋਪਰ ਨਹੀਂ ਹੁੰਦੀ, ਪੱਤੇ ਲੱਕ ਵਿਚਕਾਰੋਂ ਪੀਲੇ ਪੈ ਜਾਂਦੇ ਅਤੇ ਬਾਅਦ 'ਚ ਉੱਥੋਂ ਟੁੱਟ ਕੇ ਲਮਕ ਜਾਂਦੇ ਆ। ਮੈਂ ਵੀਡੀਓ 'ਚ ਵੀ ਤੁਹਾਨੂੰ ਦਿਖਾਉਣ ਦਾ ਦੀ ਜਿਹੜੀ ਕੋਸ਼ਿਸ਼ ਕੀਤੀ ਆ। ਤਾਂ ਬੇਨਤੀ ਇਹੀ ਆ ਕਿ ਤੁਸੀਂ ਮੈਂਗਨੀਜ਼ ਤੱਤ ਜਿਹੜਾ ਹੈਗਾ ਕੋਰ 'ਤੇ ਵੀ ਜਿਹੜਾ ਪੁਆਇੰਟ ਪੰਜ ਪਰਸੈਂਟ ਮੈਂਗਨੀਜ਼ ਸਲਫੇਟ, ਮਤਲਬ ਇੱਕ ਕਿਲੋ ਮੈਂਗਨੀਜ਼ ਸਲਫੇਟ ਨੂੰ ਦੋ ਸੌ ਲੀਟਰ ਪਾਣੀ ਦੇ ਵਿੱਚ, ਇਹ ਮੈਂ ਵਾਰ-ਵਾਰ ਪਹਿਲਾਂ ਵੀ ਬੇਨਤੀ ਕਰਦਾ ਰਿਹਾ। ਅਤੇ ਜ਼ਿੰਕ ਤੱਤ ਦੀ ਵੀ ਪੂਰਤੀ ਵਾਸਤੇ ਤੁਸੀਂ ਜਿਹੜੀ ਹੈਗੀ ਹੈ ਪੁਆਇੰਟ ਪੰਜ ਪਰਸੈਂਟ ਸੋਲਿਊਸ਼ਨ, ਮਤਲਬ ਕਿ ਇੱਕ ਕਿਲੋ ਜ਼ਿੰਕ ਸਲਫੇਟ ਇੱਕੀ ਪਰਸੈਂਟ ਨੂੰ ਨਾਲ ਅੱਧਾ ਕਿੱਲੋ ਕਲੀ ਦਾ ਪਾਣੀ, ਇਹਨੂੰ ਤੁਸੀਂ ਦੋ ਸੌ ਲੀਟਰ 'ਚ ਕਰ ਸਕਦੇ ਹੋ। ਜੇ ਦੋਹਾਂ ਤੱਤਾਂ ਦੀ ਘਾਟ ਆ, ਤੁਹਾਨੂੰ ਮੈਂ ਦੱਸਿਆ ਆਪਣਾ ਜਿਹੜਾ ਆਪਣੇ ਵਾਲਾ ਫਾਰਮੂਲਾ ਮੈਂਗਨੀਜ਼, ਜ਼ਿੰਕ, ਕਲੀ ਦਾ ਪਾਣੀ, ਯੂਰੀਆ, ਇਹ ਤੁਸੀਂ ਕਰੋ, ਬੈਸਟ ਰਿਜ਼ਲਟ ਮਿਲੂਗਾ। ਕਈ ਵਾਰ ਸ ਬਹੁਤ ਜ਼ਿਆਦਾ ਘਾਟ ਆਈ ਵੀ ਹੁੰਦੀ, ਉੱਥੇ ਇੱਕ ਸਪਰੇਅ ਨਾਲ ਨਹੀਂ ਤੁਹਾਡੇ ਲੋੜ ਆਉਣਾ, ਉੱਥੇ ਦੋ ਤੋਂ ਤਿੰਨ ਸਪਰੇਆਂ ਫਿਰ ਆਪਾਂ ਨੂੰ ਕਰਨੀਆਂ ਪੈਂਦੀਆਂ ਨੇ, ਫਿਰ ਠੀਕ ਹੁੰਦਾ। ਕਈ ਵਾਰ ਕੀ ਹੁੰਦਾ ਕਿ ਆਪਾਂ ਇੱਕ ਸਪਰੇਅ ਕਰ ਲੈਂਦੇ, ਉਹ ਵੀ ਦੋ ਤਿੰਨ ਦਿਨਾਂ ਬਾਅਦ ਹੀ ਆਪਾਂ ਕਹਿ ਦਿੰਦੇ ਕਿ ਜਿਹੜਾ ਸਪਰੇਅ ਦਾ ਰਿਜ਼ਲਟ ਨਹੀਂ ਮਿਲਿਆ। ਸਪਰੇਅ ਦੇ ਨਤੀਜੇ ਮਿਲਣਗੇ, ਸ਼ਾਨਦਾਰ ਮਿਲਣਗੇ, ਫੋਟ ਵੀ ਬਹੁਤ ਵਧੀਆ ਹੋਊਗੀ। ਮੈਂਗਨੀਜ਼ ਅਤੇ ਜ਼ਿੰਕ ਤੱਤ ਦੀ ਜ਼ਿਆਦਾ ਘਾਟ ਆ ਰਹੀ ਹੈ, ਇਹ ਸਪਰੇਅ ਕਰੋ, ਵਰਨਾ ਜਿਹੜਾ ਇਹ ਹੈ ਕਿ ਮੈਂਗਨੀਜ਼ ਦੇ ਘਾਟ ਆ ਜਿਹੜੀ, ਉਹ ਤੁਹਾਨੂੰ ਨਸਾਰੇ ਅਤੇ ਟੀਸੀ ਵਾਲੇ ਪੱਤਿਆਂ 'ਤੇ ਵੀ ਨਿਸ਼ਾਨੀਆਂ ਜਿਹੜੀਆਂ ਨਜ਼ਰ ਸਾਫ਼-ਸਾਫ਼ ਆਉਣਗੀਆਂ, ਜਿਹਦੇ ਨਾਲ ਜਿਹੜਾ ਸਿੱਧਾ ਸਿੱਧਾ ਜਿਹੜਾ ਝਾੜ 'ਤੇ ਅਸਰ ਪੈਂਦਾ। ਸੋ ਬੇਨਤੀ ਆ, ਕਿਉਂਕਿ ਜ਼ਿਆਦਾਤਰ ਜ਼ਮੀਨਾਂ ਆਪਣੀਆਂ ਪੀ ਐਚ ਹਾਈ ਆ, ਕਰੱਠੀਆਂ ਜ਼ਮੀਨਾਂ ਨੇ, ਦਰਮਿਆਨੇ ਤੋਂ ਹਲਕੇ ਪਾਣੀ 'ਚ ਜ਼ਮੀਨਾਂ ਨੇ ਅਤੇ ਭਾਰੀਆਂ ਜ਼ਮੀਨਾਂ 'ਚ ਖਾਸ ਤੌਰ 'ਤੇ ਮੈਂ ਬੇਨਤੀ ਕੀਤੀ ਸੀ ਕਿ ਪਾਣੀ ਤੋਂ ਪਹਿਲਾਂ ਕੋਸ਼ਿਸ਼ ਕਰੋ ਜਿੱਥੇ ਤੁਹਾਡੇ ਆਮ ਤੌਰ 'ਤੇ ਜਿੱਥੇ ਸਲਫਰ ਤੱਤ ਦੀ ਘਾਟ ਆ ਜਾਂ ਹਲਕੀਆਂ ਜ਼ਮੀਨਾਂ 'ਚ ਵੀ ਸਲਫਰ ਤੱਤ ਦੀ ਕਾਫੀ ਘਾਟ ਆਉਂਦੀ, ਤਾਂ ਮੈਂਗਨੀਜ਼ ਦਾ ਤੁਸੀਂ ਸੋਰੀ ਯੂਰੀਆ ਨਾਲ ਸਲਫਰ ਪਾ ਸਕਦੇ, ਜਿੱਥੇ ਤੁਸੀਂ ਬਿਜਾਈ ਟਾਈਮ ਜਿਹੜਾ ਸਲਫਰ ਪ੍ਰੋਪਰ ਨਹੀਂ ਦਿੱਤਾ ਹੋਇਆ। ਤਾਂ ਇਹ ਹੁਣ ਆਪਣੇ ਕੋਲ ਸਹੀ ਟਾਈਮ ਹੈਗਾ ਕਿ ਆਪਾਂ ਜਿਹੜੀ ਮੈਂਗਨੀਜ਼ ਵਾਲੀ ਜਾਂ ਜ਼ਿੰਕ ਵਾਲੀ ਸਪਰੇਅ ਕਰੀਏ। ਤੱਤ ਬੇਸ਼ੱਕ ਇਹ ਘੱਟ ਕੁਆਂਟਿਟੀ ਚਾਹੀਦੇ, ਪਰ ਇਹਨਾਂ ਦਾ ਰੋਲ ਬਹੁਤ ਵੱਡਾ ਹੈ ਝਾੜ ਦੇ ਵਿੱਚ, ਫਸਲ ਦੀ ਗਰੋਥ ਦੇ ਵਿੱਚ, ਕਿਉਂਕਿ ਵੱਧ ਤੋਂ ਵੱਧ ਜਿਹੜਾ ਹੈਗਾ ਪਚਵੰਜਾ ਸੱਠ ਦਿਨ ਤੱਕ ਫਸਲ ਨੇ ਫੋਟ ਲੈਣੀ ਹੈ। ਉਦੋਂ ਬਾਅਦ ਫਿਰ ਜੇ ਤਣੇ ਨੂੰ ਗੰਢਾਂ ਪੈ ਜਾਂਦੀਆਂ ਨੇ, ਫਿਰ ਉਹਨੇ ਰੀਪਰੋਡਕਟਿਵ ਫੇਜ਼ ਵੱਲ ਨੂੰ ਚਲੇ ਜਾਣਾ, ਫਿਰ ਆਪਣੀ ਗਰੋਥ ਵਾਲਾ ਟਾਈਮ ਨਹੀਂ ਰਹਿਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।